ਦੇਖੋ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਹਿਲਗਾਮ ਹਮਲੇ ਦੇ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦ੍ਰਿੜ ਨਿਸ਼ਚੈ ਕੀਤਾ ਔਰ ਸਾਡੀ ਫੋਰਸਿਸ ਨੇ, ਸਾਨੂੰ ਮਾਣ ਹੈ ਆਪਣੀ ਦੇਸ਼ ਦੀ ਸੈਨਾ ਦੇ ਉੱਤੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ 9 ਅੱਤਵਾਦੀ ਅੱਡੇ, ਜਿਹਨੂੰ ਆਪਾਂ ਅੱਤਵਾਦੀ ਯੂਨੀਵਰਸਿਟੀ ਵੀ ਕਹਿੰਦੇ ਹਾਂ, ਉੱਥੇ ਟ੍ਰੇਨਿੰਗ ਦੇਣਾ, ਰਿਕਰੂਟਮੈਂਟ ਕਰਨਾ, ਸਾਰਾ ਕੁਝ ਕਰਦੇ ਸੀਗੇ, ਉਹਨਾਂ ਨੂੰ ਖਤਮ ਕਰਕੇ ਰੱਖ ਦਿੱਤਾ, ਉਜਾੜ ਕੇ ਰੱਖ ਦਿੱਤਾ। ਔਰ ਇਹੀ ਨਹੀਂ ਹੋਇਆ, ਉਸ ਦੇ ਬਾਅਦ ਲਗਭਗ 11 ਤੋਂ ਵੱਧ ਜਿਹੜੇ ਉਹਨਾਂ ਦੇ ਏਅਰਫੀਲਡ ਸਨ, ਏਅਰਫੋਰਸ ਦੇ ਇੰਸਟਾਲੇਸ਼ਨ ਸਨ, ਉਹਨਾਂ ਨੂੰ ਵੀ ਜਿਹੜਾ ਹੈਗਾ ਵੈ ਖਤਮ ਕਰਨ ਦਾ ਕੰਮ ਜਿਹੜਾ ਕੀਤਾ। ਇਹ ਇੱਕ ਬਹੁਤ ਵੱਡੀ ਸਾਡੀ ਸੈਨਾ ਦੀ ਜਿੱਤ ਹੈਗੀ ਹੈ। ਲੇਕਿਨ ਅਸੀਂ ਸਾਰਿਆਂ ਨੇ ਇਹ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਵੱਲੋਂ ਲਗਾਤਾਰ ਡਰੋਨਸ ਆ ਰਹੇ ਸਨ। ਲਗਭਗ 300-400 ਡਰੋਨ ਉਹਨਾਂ ਨੇ ਹਿੰਦੁਸਤਾਨ ਦੇ ਉੱਤੇ ਫਾਇਰ ਕੀਤੇ, ਮਿਜ਼ਾਈਲਸ ਹਿੰਦੁਸਤਾਨ ਤੇ ਫਾਇਰ ਕੀਤੀਆਂ। ਲੇਕਿਨ ਇੱਕ ਵਾਰੀ ਫੇਰ ਸਾਡੀ ਸੈਨਾ ਨੇ ਦਿਖਾ ਦਿੱਤਾ, ਚਾਹੇ ਉਹ ਆਰਮੀ ਹੋਵੇ, ਨੇਵੀ ਹੋਵੇ ਜਾਂ ਏਅਰ ਫੋਰਸ ਹੋਵੇ, ਕਿ ਹਿੰਦੁਸਤਾਨ ਦਾ ਕੋਈ ਬਾਲ ਨਹੀਂ ਬਾਂਕਾ ਕਰ ਸਕਦਾ। ਔਰ ਸਾਰੇ ਦੇ ਸਾਰੇ ਡਰੋਨਸ ਜਿਹੜੇ ਹੈਗੇ ਨੇ ਜਾਂ ਮਿਜ਼ਾਈਲਸ ਜਿਹੜੀਆਂ ਆਈਆਂ ਸੀਗੀਆਂ, ਉਹਨਾਂ ਨੂੰ ਆਕਾਸ਼ ਦੇ ਵਿੱਚ ਹੀ ਜਿਹੜਾ ਹੈਗਾ ਵਾ ਨਿਸਤ ਨਬੂਦ ਕੀਤਾ। ਔਰ ਜੇ ਸਾਡੀਆਂ ਫੋਰਸਿਸ ਟੋਟਲੀ ਪ੍ਰੋਫੈਸ਼ਨਲ ਫੋਰਸਿਸ ਨੇ, ਉਹਦੇ 'ਚ ਕੋਈ ਰਾਜਨੀਤੀ ਦਾ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ ਹੈ, ਔਰ ਅਸੀਂ ਵੀ ਜਾਣਦੇ ਹਾਂ ਕਿ ਪਾਕਿਸਤਾਨ ਕਿਸ ਤਰ੍ਹਾਂ ਦੀਆਂ ਉੱਚੀਆਂ ਹਰਕਤਾਂ ਕਰ ਸਕਦਾ ਹੈ, ਕਿਸ ਨੀਚਤਾ ਤੱਕ ਜਾ ਸਕਦਾ ਹੈ, ਕਿ ਵੀ ਗੋਲਡਨ ਟੈਂਪਲ ਨੂੰ ਅਟੈਕ ਕਰਨ ਦਾ ਪ੍ਰਯਾਸ ਕੀਤਾ। ਅਸੀਂ ਉਹਨਾਂ ਦੇ ਜਿਹੜਾ ਹੈਗਾ ਸਾਰੇ ਗੋਲਡਨ ਟੈਂਪਲ ਨੂੰ ਅਸੀਂ ਐਂਟੀ ਏਅਰਕ੍ਰਾਫਟ ਗਨਸ ਦੇ ਨਾਲ ਸੇਫ ਕੀਤਾ ਔਰ ਅਸੀਂ ਜਿਹੜਾ ਜਿੰਨੇ ਵੀ ਡਰੋਨਸ ਜਾਂ ਮਿਸਾਈਲਸ ਉਹਦੇ ਪਾਸੇ ਆਈਆਂ, ਅਸੀਂ ਉਹਨਾਂ ਨੂੰ ਨਿਸਤਬੂਤ ਕੀਤਾ। ਔਰ ਇਹ ਸੱਚਾਈ ਵੀ ਆਪਾਂ ਦੇਖਿਆ ਕਿਵੇਂ ਅੰਮ੍ਰਿਤਸਰ ਦੇ ਉੱਤੇ ਲਗਾਤਾਰ ਡਰੋਨਸ ਆ ਰਹੇ ਸਨ, ਕਿਸ ਤਰੀਕੇ ਨਾਲ ਮਿਜ਼ਾਈਲਸ ਆ ਰਹੀਆਂ ਸਨ, ਔਰ ਪਾਕਿਸਤਾਨ ਦੀ ਨੀਅਤ ਨੂੰ ਵੀ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ। ਤੇ ਮੈਂ ਸਮਝਦਾ ਹਾਂ ਕਿ ਉਹਨਾਂ ਨੇ ਜੋ ਕਿਹਾ ਉਹ ਬਿਲਕੁਲ ਠੀਕ ਕਿਹਾ। ਔਰ ਰਹੀ ਗੱਲ ਗੋਲਡਨ ਟੈਂਪਲ ਦੇ ਗ੍ਰੰਥੀ ਸਾਹਿਬ ਦੀ ਸਟੇਟਮੈਂਟ ਦੀ, ਮੈਂ ਸੈਨਾ ਦੇ ਬਿਆਨ ਦੇ ਉੱਤੇ ਕੋਈ ਟਿੱਪਣੀ ਨਹੀਂ ਕਰ ਸਕਦਾ, because ਇਹ ਉਹਨਾਂ ਦਾ ਸਫੀਅਰ ਹੈਗਾ। ਲੇਕਿਨ ਭਾਰਤੀ ਜਨਤਾ ਪਾਰਟੀ ਸਿਰਫ ਇੱਕ ਗੱਲ ਕਹਿ ਸਕਦੀ ਹੈ, ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮਾਣ ਹੈ, ਸਾਨੂੰ ਆਪਣੀ ਦੇਸ਼ ਦੀ ਜਿਹੜੀ ਫੌਜ ਹੈ ਉਸ ਦੇ ਉੱਤੇ ਮਾਣ ਹੈ ਕਿ ਉਹਨਾਂ ਦੇ ਹੁੰਦੇ ਹਿੰਦੁਸਤਾਨ ਦਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਮੇਸ਼ਾ ਉਹ ਕੰਮ ਕਰੇਗਾ ਜਿਹਦੇ ਨਾਲ ਹਿੰਦੁਸਤਾਨ ਦੇ ਵਿੱਚ ਡਿਸਟਰਬੈਂਸ ਪੈਦਾ ਹੋਵੇ।
ਔਰ ਮੈਂ ਤੁਹਾਡੀ ਗੱਲ ਨਾਲ ਥੋੜ੍ਹਾ ਜਿਹਾ ਪੂਰੀ ਤਰ੍ਹਾਂ ਸਹਿਮਤ ਨਹੀਂ ਗਾ ਕਿ ਵੀ ਦਰਬਾਰ ਸਾਹਿਬ ਜਿਹੜਾ ਹੈਗਾ ਵਾ ਸਿੱਖੀ ਦਾ ਸਿਰਫ। ਦਰਬਾਰ ਸਾਹਿਬ ਉਹ ਪਾਵਨ ਸਥਾਨ ਹੈ ਜਿੱਥੇ ਹਰ ਹਿੰਦੁਸਤਾਨੀ ਜਾਂਦਾ ਹੈ ਔਰ ਉਸ ਦੇ ਉੱਤੇ ਇਹ ਸ਼ਰਾਰਤ ਪਾਕਿਸਤਾਨ ਕਰ ਸਕਦਾ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਉਹਦੇ ਵਾਸਤੇ ਕੋਈ ਧਰਮ ਨਹੀਂ, ਉਹਦਾ ਤਾਂ ਇਹ ਹੈ ਕਿ ਕਿਵੇਂ ਡਿਸਟਰਬੈਂਸ ਕ੍ਰੀਏਟ ਹੁੰਦੀ ਹੈ। ਔਰ ਫਿਰ ਇਸ ਕਰਕੇ ਮੈਂ ਇੱਕ ਵਾਰੀ ਫੇਰ ਕਹਿੰਦਾ ਕਿ ਆਰਮੀ ਨੇ ਜੋ ਕਿਹਾ ਹੈਗਾ, ਜੋ ਸਾਡੀ ਫੌਜ ਨੇ ਕਿਹਾ ਹੈਗਾ, ਮੈਂ ਨਾ ਤਾਂ ਉਹਦੇ ਪ੍ਰਸ਼ਨ ਉਠਾਉਣਾ ਔਰ ਨਾ ਹੀ ਮੇਰੀ ਹੈਗਾ ਕਿ ਵੀ ਮੈਂ ਉਹ 'ਤੇ ਕਮੈਂਟ ਕਰ ਸਕਾਂ। ਉਹ ਉਹਨਾਂ ਦਾ ਡਿਪਾਰਟਮੈਂਟ ਹੈ। ਭਾਰਤੀ ਜਨਤਾ ਪਾਰਟੀ ਦੀ ਕੋਈ ਸਟੇਟਮੈਂਟ ਹੈ ਤਾਂ ਉਹਦਾ ਜਵਾਬ ਦੇਣਾ ਮੇਰਾ ਬਣਦਾ ਹੈ, ਲੇਕਿਨ ਜਿਹੜੀ ਆਰਮੀ ਨੇ ਸਟੇਟਮੈਂਟ ਦਿੱਤੀ ਹੈ ਉਹਦੇ ਵਾਸਤੇ ਤੁਹਾਨੂੰ ਆਰਮੀ ਅਥਾਰਟੀਜ਼ ਨੂੰ ਅਪਰੋਚ ਕਰਨਾ ਪਏਗਾ ਕਿ ਉਹ ਜੇ ਕੋਈ ਪ੍ਰਸ਼ਨ ਉਹਦੇ 'ਤੇ ਕੋਈ ਇਸ਼ੂ ਹੈਗਾ। ਤੇ ਜੇ ਤੁਹਾਨੂੰ ਧਿਆਨ 'ਚ ਹੋਵੇ ਤੇ ਸਭ ਤੋਂ ਪਹਿਲਾਂ ਕਰਤਾਰਪੁਰ ਦਾ ਲਾਂਘਾ ਜਿਹੜਾ ਹੈਗਾ ਵਾ ਜੇ ਬੰਦ ਕੀਤਾ ਸੀਗਾ ਤੇ ਪਾਕਿਸਤਾਨ ਨੇ ਕੀਤਾ ਇਸ ਜੰਗ ਦੇ ਦੌਰਾਨ। ਤੁਹਾਨੂੰ ਯਾਦ ਹੋਏਗਾ ਕਿ ਸਾਡੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਹੈਗੇ ਨੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੋਂ ਵਾਪਸ ਹੋਏ ਸੀਗੇ ਕਿਉਂਕਿ ਪਾਕਿਸਤਾਨ ਨੇ ਬੰਦ ਕੀਤਾ। ਮੈਂ ਇਸੇ ਕਰਕੇ ਕਹਿ ਰਿਹਾ ਨਾ, ਪਾਕਿਸਤਾਨ ਜਿਹੜਾ ਹੈਗਾ ਵਾ ਹਮੇਸ਼ਾ ਉਹ ਗੱਲਾਂ ਕਰੇਗਾ ਜਿਹਦੇ ਨਾਲ ਵਖਰੇਵਾਂ ਪੈਦਾ ਹੁੰਦਾ ਹੋਵੇ ਹਿੰਦੁਸਤਾਨ ਦੇ ਵਿੱਚ। ਬੰਦ ਤੇ ਉਹਨੇ ਕੀਤਾ ਔਰ ਕਹਿ ਰਿਹਾ ਹਿੰਦੁਸਤਾਨ ਨੂੰ। ਸੋ ਉਹਦੀ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਉਹਦੀ ਨੀਅਤ ਜਿਹੜੀ ਹੈਗੀ ਹੈ ਔਰ ਇਹ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ। ਉਹਦਾ ਸਿਰਫ ਇੱਕੋ ਇੱਕ ਮੰਤਵ ਹੁੰਦਾ ਕਿਸੇ ਤਰੀਕੇ ਪੰਜਾਬ ਔਰ ਦੇਸ਼ ਦੇ ਵਿੱਚ ਵਿਖਰਾਵਾ ਪਾਇਆ ਜਾਵੇ, ਮਿਨੋਰਟੀ ਮੈਜੋਰਟੀ ਦਾ ਇਸ਼ੂ ਖੜ੍ਹਾ ਕੀਤਾ ਜਾਵੇ। ਸੋ ਇਹ ਚੀਜ਼ਾਂ ਜਿਹੜਾ ਹੈਗਾ ਵਾ ਸਾਨੂੰ ਨਹੀਂ ਧਿਆਨ ਦੇਣਾ ਚਾਹੀਦਾ। ਅਸੀਂ ਚੰਗੀ ਤਰ੍ਹਾਂ ਪੰਜਾਬ ਉਹਨੂੰ ਪਾਕਿਸਤਾਨ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ।